अथे <laughs> आोटरस ਆਮਤੀ ਬਰਾ ਸਾਲ ਤੋਂ ਕਾਨੂੰਨ ਦੇ ਦੁਕਾਨ ਕਾਨੂੰਨ ਬਣਾ ਕੇ ਦੱਸਦਾ ਜਰਾ ਸੀ ਉਸ ਤੋਂ ਬਾਅਦ ਉਹਨਾਂ ਨੇ ਜੀ ਵੀ ਤੱਕ ਕਾਨੂੰਨ ਤੋੜ ਕੇ ਇਹਨਾਂ ਨੇ ਬਲੰਦਾ ਤਿਆਰ ਕਰ ਲਿਆ ਕਿ ਆਪਾਂ ਇਹਨੇ ਸਿੱਧੀ ਆਪਣੀ ਧਰਮਾਹੀ ਲੜਾਈ ਹੈ ਕਿ ਆਪਾਂ ਸਾਡੇ ਨਾਲ ਮਿਲ ਕੇ ਉਸ ਦੇ ਨਾਲ ਲੜਦੇ ਨੇ ਕਿ ਬਹੁਤ ਸਾਰਾ ਗਾਬ ਦੀਆਂ ਕਦੀਆਂ ਵਾਲੀਆਂ ਲੋਕ ਨਿਕਲ ਰਹੇ ਨੇ ਜਣਾ ਇੱਕ ਵਾਰੀ ਬੋਲਾ ਤੇਰੀ ਨੂੰ ਪਤਾ ਕਾਲਾ ਐਸਟੀਐਲ ਦਾ ਨਾਮ ਕੀ ਦਾ ਇਹ ਰੌਣ ਮੇਰੇ ਆ ਕੇ ਮੁੰਡੇ ਚ ਲੱਗਿਆ ਬੋੜੀ ਦੇ ਵਿੱਚ ਜਦੋਂ ਇਹ ਰੌਣ ਬਹੁਤ ਹੋ ਗਿਆ ਤਾਂ ਲੱਗਿਆ ਮੈਂ ਤਾਂ ਕਿਰਸ਼ ਨੇ ਡੰਡਾ ਮਾਰਿਆ ਤੇ ਦੇਖਿਆ ਹਿਲਾ ਗਿਆ ਮੈਂ ਦੌੜ ਚੱਕ ਕੇ ਜੇਬ ਚ ਪਾਇਆ ਫਿਰ ਅਪਲਿਸ਼ਨ ਧਰਤੇ ਲੱਗਿਆ ਰਹਾ ਉਹ ਤਾਂ ਬਾਅਦ ਜਾ ਮੇਰੇ ਬਹੁਤ ਦੱਤ ਹੋਣ ਲੱਗਿਆ ਹੌਲੀ ਹੌਲੀ ਫਿਰ ਮੈਂ ਭੀੜ ਚੋਂ ਨਿਕਲ ਕੇ ਬਾਹਰ ਆ ਕੇ ਬੈਠ ਗਿਆ ਕਿ ਤੋ ਤੋ ਬਹੁਤ ਮਾਰੀ ਅਸੀਂ ਬੇਸ਼ੋ ਬੇਹੋਸ਼ ਹੋਏ ਕਰਦੇ ਕਰਦੇ ਸੰਘਰਸ਼ ਕਰਦੇ ਕਰਦੇ ਉੱਥੇ ਬੈਹ ਜੰਦੇ ਹਤੀ ਸਾਰੀ ਦਿਹਾੜੀ ਦੇ ਵਿੱਚ ਅੱਠ ਦਾ ਦੁਆਰੀ ਬੇਹੋਸ਼ ਹੋ ਕੇ ਰਾਤ ਨੂੰ ਫਿਰ ਅਸੀਂ ਆਪਣੇ ਘਰ ਆ ਗਏ ਜੋ ਵੀ ਗੱਡੀ ਵੀ ਅਸੀਂ ਮੈਂ ਆਪਣੀ ਆਪ ਚਲਾ ਕੇ ਗਏ ਹੁਣੇ ਹੁਣੇ ਰਾਤ ਨੂੰ ਘਰ ਪਹੁੰਚਿਆ ਵਾਹ ਨਹੀਂ ਗਾ ਖਾਸਾ ਵਾਹ ਨਹੀਂ ਪਤੇ ਅੱਗੇ ਤੋਂ ਸਾਨੂੰ ਦੱਸਣਾ ਹੈ ਕਰਵਾਦੇ ਰਿਹਾ ਹੈ ਸਰ ਕੀ ਨਾਮ ਆਉਟ ਹੈ ਮੈਂ ਸਰ ਪਰਮਜੀਤ ਸਿੰਘ ਫੌਜੀ ਪਿੰਡ ਕੌੜੀ ਤੋਂ ਆਂ ਜੀ ਸਾਡੇ ਸਰ ਜਿਹੜੇ ਪ੍ਰੋਟੈਸਟ ਕੀਤਾ ਜਾ ਰਿਹਾ ਕੀ ਹੈ ਸਾਰੇ ਇਹ ਪ੍ਰੋਟੈਸਟ ਜੀ ਮੋਦੀ ਸਰਕਾਰ ਬਹੁਤ ਜ਼ਬਰਦਸਤ ਕਾ ਕਰ ਰਹੀ ਹੈ ਇੱਕ ਜ਼ੁਲਮ ਤੋਂ ਪਾਣੀ ਨਾ ਉਹ ਟਪ ਗਿਆ ਨਾ ਗਲਤ ਪਾਣੀ ਉੱਪਰ ਹੋ ਗਿਆ ਉਹ ਕੰਮ ਹੋ ਗਿਆ ਇਸ ਤਰ੍ਹਾਂ ਜੇ ਆਪਣੇ ਹੁਣ ਪਾਕਿਸਤਾਨ ਦੀ ਮੈ ਆਰਮੀ ਚ ਰਹਿ ਕੇ ਫੌਜੀ ਆ ਤਾਂ ਸਾਡੇ ਬਾਰਡਰ ਤੇ ਪਾਕਿਸਤਾਨ ਦੇ ਉੱਪਰ ਇਹੋ ਜਿਹਾ ਵਿਵਹਾਰ ਨਹੀਂ ਹੋਇਆ ਉਹ ਵੀ ਬਹੁਤ ਘੱਟ ਮਤਲਬ ਡਿਗਰੀਆਂ ਨਾਪ ਕੇ ਬੰਬ ਸੁੱਟਦੇ ਸੀ ਇਹ ਇਹਨਾਂ ਨੇ ਸਿੱਧੇ ਹਿੱਕ 'ਚ ਮਾਰੇ ਨਹੀਂ ਸਾਡੇ ਪੰਜ ਕਿਸਮ ਦੇ ਪੰਜ ਕਿਸਮ ਦੇ ਬੰਬ ਮਚਲਾਏ ਰੋ ਉੱਥੇ ਉਹਨਾਂ ਨੇ ਤੁਹੇ ਵਾਲੇ ਲੱਗ ਰਬੜ ਵਾਲੇ ਲੱਗ ਆ ਇੱਕੇ ਸੰਤਾਲ ਦੇ ਪਤਾ ਨਹੀਂ ਕਿਹੜੇ ਦਾ ਇਹ ਲੱਗ ਬਾਕੀ ਗਰਨੇਡ ਟੈਬ ਲੱਗ ਜਿਹੜੇ ਯਾਨੀ ਪੰਜ ਛੇ ਕਿਸਮ ਦਾ ਇਹ ਤਕੜਾ ਹਮਲਾ ਕੀਤਾ ਦੁਨੀਆ ਜਾਂਦੀ ਦੀ ਬੇਹੋਸ਼ ਹੋ ਕੇ ਫਿਰ ਮੁੜਿਆ ਉਹਦੀ ਦੀ ਇੱਥੋਂ ਖਲਾਉਂਦੇ ਦੀ ਉਹਨੂੰ ਨਮਕ ਪਿਆ ਪਾਣੀ ਪਿਲਾਉਂਦੇ ਸੀ 15 ਅੱਧੇ ਪੌਣੇ ਭਾਂਡੇ ਬਾਫੇਰ ਹੋਸ਼ ਆਉਂਦੀ ਦੀ ਫੇਰ ਚਲੇ ਜਾਂਦੀ ਫੇਰ ਮੋੜੇ ਆਉਂਦੇ ਸੀ ਯਾਨੀ ਬਹੁਤ ਜਾਲ ਨਾਮਾ ਇਹ ਕਰਿਆ ਕੰਮ ਜਿਹਦੀ ਕੋਈ ਪਹੁੰਚ ਨਹੀਂ ਕਰ ਸਕਦੇ ਬਿਆਹ ਨਹੀਂ ਕਰ ਸਕਦੇ ਸਰ ਕਿਸਾਨਾਂ ਲਈ ਕੀ ਮੰਗਾਦੇ ਮੰਗਾ ਜੀ ਜਿਹੜੇ ਐਮਐਸਪੀ ਵਰ ਕਾਨੂੰਨ ਲਾਗੂ ਇਹਨਾਂ ਦੇ ਅੰਗਰੇਜ਼ਾਂ ਦੇ ਟਾਈਮ ਦੇ ਕਾਨੂੰਨ ਬਣਾਏ ਹੋਏ 1894 ਦੇ ਵਿੱਚ ਕਾਨੂੰਨ ਬਣਿਆ ਸੀ ਤੇ ਕੋਈ ਵੀ ਬੰਦਾ ਜਿਹਦੀ ਜ਼ਬਰਦਸਤੀ ਜਮੀਨ ਐਕਵਾਇਰ ਨਹੀਂ ਕਰ ਸਕਦਾ ਉਦੋਂ ਕੀ ਕੀਤਾ ਇਹਨਾਂ ਨੇ ਕੀ ਕੁਛ ਆਪਣੇ ਸੰਵਿਧਾਨ ਦੇ ਕਾਨੂੰਨ ਬਣੇ ਸੀ ਉਹਨਾਂ ਨੂੰ ਐਡ ਕਰਕੇ ਆ ਮੋਦੀ ਦਾ ਤਾਂ ਜੰਮਿਆ ਵੀ ਨਹੀਂ ਸੀ ਜਿਉਂਦੇ ਕਾਨੂੰਨ ਬਣੇ ਹੋਏ ਨੇ ਹਣੇ ਇਹ ਕਾਨੂੰਨ ਤੋੜਨ ਲੱਗ ਪਿਆ ਤੇ ਬਹੁਤ ਜ਼ਬਰਦਸਤੀ ਕਰ ਰਿਹਾ ਹੁਣ ਇਹ ਬਾਹਰੋਂ ਬਾਹਰੋਂ ਮੰਗਾਰਿਆ ਸਮਾਨ ਸਸਤਾ ਚੀਨਾਂ ਦਾ ਸਮਾਨ ਕਹਿੰਦਾ ਚੀਨਾ ਦੀ ਕੋਈ ਗਾਰੰਟੀ ਨਹੀਂ ਚੀਨਾ ਦੇ ਸਮਾਨ ਦੀ ਕੋਈ ਗਾਰੰਟੀ ਨਹੀਂ ਮੋਦੀ ਜਵਾਨ ਦੀ ਕੋਈ ਗਾਰੰਟੀ ਨਹੀਂ ਇੱਕ ਸਿਸਟਮ ਬਣ ਗਿਆ ਕਹਿੰਦਾ ਚੀਨਾ ਦੇ ਸਮਾਨ ਦੀ ਕੋਈ ਗਾਰੰਟੀ ਨਹੀਂ ਮੋਦੀ ਜਵਾਨ ਦੀ ਕੋਈ ਗਾਰੰਟੀ ਨਹੀਂ ਤੇ ਇਹ ਹੁਣ ਬਾਹਰੋਂ ਸਮਾਨ ਸਸਤਾ ਉਹਨਾਂ ਨੂੰ ਇਕੱਠਾ ਪੈਕੇਜ ਪੈਸੇ ਲੈ ਕੇ ਇਕੱਠੇ ਪੈਕੇਜ ਲੈ ਕੇ ਹਰ ਬਾਂ ਖਰਬਾਂ ਦੇ ਫਿਰ ਇਹ ਚੈਨਾ ਦਾ ਸਮਾਨ ਸਿੱਟ ਰਿਹਾ ਚੈਨਾ ਸਮਾਨ ਦੀ ਗਰੰਟੀ ਕੋਈ ਨਹੀਂ ਜਦੋਂ ਇਹਨਾਂ ਚੈਨਾ ਸਮਾਨ ਅੰਦਰ ਸਿੱਟਿਆ ਆਪਣਾ ਤਾਂ ਜਿਹੜਾ ਆਪਣਾ ਇੰਡੀਆ ਸਮਾਨ ਸੀ ਉਹ ਤਾਂ ਬਿਲਕੁਲ ਖਤਮ ਹੋ ਗਿਆ ਸੀ ਜਿਵੇਂ ਲੈਪਟਾਪ ਹੋ ਗਏ ਟੈਲੀਵਿਜ਼ਨ ਹੋ ਗਏ ਜਿੰਨਾ ਵੀ ਲਗਤੀ ਸਮਾਨ ਸੀਗਾ ਉਹ ਲੋਕ ਸਸਤਾ ਦੇਖ ਕੇ ਚੈਨਾ ਦੇ ਸਮਾਨ ਦੇ ਪਿੱਛੇ ਪੈ ਗਏ ਹੌਲੀ ਹੌਲੀ ਹੁਣ ਇਹੀ ਕੰਮ ਇਹ ਕਰਨਾ ਚਾਹੁੰਦਾ ਇਹਨੇ 77 ਸੈਲੋ ਖਲਵਾਤੇ ਅਡਾਨੀਆਂ ਬਾਨੀਆਂ ਦੇ ਪੰਜਾਬ ਦੇ ਵਿੱਚ 77 ਸੈਲੋ 1 ਸੈਲੋ 30 ਮੰਡੀਆਂ ਨੂੰ ਖਾਂਦਾ ਤੁਸੀਂ ਆਪੇ ਹਿਸਾਬ ਲਓ 30 ਨੂੰ 77 ਨਾਲ ਗੁਣਾ ਕਰ ਲਓ ਕਿੰਨੀ ਖਤਮ ਹੋ ਗਿਆ ਕੰਮ ਮਜ਼ਦੂਰ ਤਾਂ ਗਏ ਮਜ਼ਦੂਰ ਜਦੋਂ ਸੈਲੋ ਦੇ ਵਿੱਚ ਸਿੱਧਾ ਜਾਣਾ ਹੈ ਮਜ਼ਦੂਰ ਹੈ ਮਜ਼ਦੂਰਾਂ ਦੇ ਹੱਥ ਖੜੇ ਹੋਗੇ ਉੱਥੇ ਕੁਝ ਵੀ ਨਹੀਂ ਜਾਣਾ ਉਹ ਤਾਂ ਮਰਨ ਦੇ ਕਿਨਾਰੇ ਹੋਗੇ ਇਹ ਜਿਹੜਾ ਹੁਣ ਮੰਡੀਆਂ ਦੇ ਵਿੱਚ ਹੈ ਜਾਂਦਾ ਹੁਣ ਆਪਾਂ ਨੂੰ ਵਧੀਆ ਲੱਗਦਾ ਬਈ ਸਾਡੀ ਕਣਗ ਜਾਂਦੀ ਵਿਗ ਜਾਂਦੀ ਹੈ ਇਹ ਸਿਲੰਡਰ ਵਾਲਾ ਕੰਮ ਹੋਣਾ ਕਿਸੇ ਟਾਈਮ ਆਏ ਸਿਰ ਫੜਫੜ ਰੋਇਆ ਕਰੋਗੇ ਜਿਹੜਾ 240 ਦਾ ਸਿਲੰਡਰ ਅੱਜ 1100 ਦਾ ਹੋਇਆ ਫਿਰਦਾ ਇਹ ਉਹ ਸੇਮ ਸਿਸਟਮ ਹੋਣਾ ਮਤਲਬ ਇਹ ਬਹੁਤ ੱਕਾ ਹੋ ਰਿਹਾ ਆਪਣੀਆਂ ਮਹੱਕੀ ਮੰਗਾਂ ਨੇ ਸਾਡੀਆਂ ਉਹ ਇਹ ਪੂਰੀਆਂ ਨਹੀਂ ਕਰ ਰਿਹਾ ਹੁਣ ਅਸੀਂ ਬਾਰਡਰਾਂ ਤੇ ਖੜੇ ਆ ਬਿਲਕੁਲ ਤਨਾਤ ਆ ਮਰਨ ਮਰਉਣ ਤੇ ਆਏ ਪਿਆ ਤੇ ਉਸ ਤੋਂ ਬਾਅਦ ਕੁਝ ਬਚਣਾ ਹੀ ਨਹੀਂ ਤੇ ਕਿੰਨਾ ਇਕੱਠ ਹੈ ਜੀ ਕਿ ਜਾ ਕੇ ਆਏ ਹੋ ਕਿੰਨਾ ਇਕੱਠ ਉਹਥੇ ਜੀ 25ਵੇਂ ਸ਼ੰਭੂ ਬਾਰਡਰ ਤੇ ਗਿਆ ਸੀ ਪਹਿਲੇ ਦਿਨ ਚਮੂ ਘਟਦੇ ਗਿਆ ਅਸੀਂ ਜਾ ਕੇ ਸ਼ੰਘਾਰਸ ਕੀਤਾ ਆ ਗਾਉ ਮੇਰੇ ਉਦੋਂ ਮਜਾਸੀ ਬੈਰੀਕਰ ਤੋੜ ਰਹੇ ਸੀਗੇ ਇੱਕ ਬੰਬ ਮੇਰੇ ਇੱਥੇ ਲੱਤ ਜਾ ਕੇ ਲੱਗਿਆ ਤੇ ਉਸ ਤੋਂ ਬਾਅਦ ਜਦ ਇੱਕ ਕੁਝ ਸਕਿੰਟ ਦੇ ਵਿੱਚ ਹੀ ਅਸੀਂ ਬੋਰੀਆਂ ਨਾਲ ਧੂਆਂ ਉਹ ਦੱਬਦੇ ਸੀਗੇ ਜਿਹੜੇ ਬੰਬ ਗਿਰਦੇ ਸੀ ਗਿੱਲੀਆਂ ਬੋਰੀਆਂ ਨੂੰ ਦੱਬ ਦਿੰਦੇ ਸੀ ਉਹ ਇੱਕ ਬੋਰੀ ਮੇਰੇ ਮੋਢੇ ਤੇ ਪਾਈ ਹੋਈ ਸੀ ਐਂ ਕਰਕੇ ਤੇ ਅਸੀਂ ਜਦੋਂ ਅੰਦਰ ਤੱਕ ਲੱਗ ਰਹੇ ਸਾਡਾ ਧੱਕੇ ਮੁੱਕੀ ਚੱਲ ਰਹੀ ਸੀ ਬੋਲੀ ਮੇਰੀ ਮੋਢੇ ਦੇ ਪਾ ਕੇ ਇੱਕ ਬੰਬ ਤਾਂ ਮੇਰੇ ਪੈਰ ਜਾ ਕੇ ਲੱਗਿਆ ਆ ਮੇਰਾ ਬੋਲੀ ਦੇ ਵਿੱਚ ਲੱਗਿਆ ਮੋਢੇ ਦੇ ਵਿੱਚ ਇਹ ਹੀ ਗੋਲੀ ਜੇ ਮੇਰੇ ਇੱਥੇ ਸਾਈਡ ਤੇ ਲੱਗ ਜਾਂਦੀ ਅੱਧਾ ਫੁੱਟ ਸਾਈਡ ਤੇ ਲੱਗ ਜਾਂਦੀ ਮੈਨੂੰ ਖਤਮ ਕਰ ਦਿੰਦੀ ਉਸੇ ਟਾਈਮ ਅਜੇ ਲੱਗੀ ਗੋਲੀ ਮੈਂ ਚੱਕ ਕੇ ਜੇਬ ਚ ਪਾ ਲਈ ਫਿਰ ਮੈਂ ਆਪਣਾ ਸੰਘਰਸ਼ ਤੇ ਤਿਆਰ ਹੋ ਗਿਆ ਸਰ ਤੁਹਾਨੂੰ ਕੀ ਲੱਗਦਾ ਹੈ ਸਰਕਾਰ ਮੰਗਾ ਮੰਨ ਸਰਕਾਰ ਨੂੰ ਮੰਗਾ ਮੰਨਣੀਆਂ ਪੈਣੀਆਂ ਨੇ ਜੀ ਜੇ ਸਾਡੀਆਂ ਮੰਗਾਂ ਹੀ ਨਹੀਂ ਮਾਤਾ ਉਹੀ ਖਤਮ ਹੋ ਗਏ ਫਿਰ ਇਦਾਂ ਨਾ ਮਾ ਉੱਥੇ ਉੱਥੇ ਮਾਰ ਕੇ ਸ਼ਹੀਦ ਹੋਣਾ ਠੀਕ ਆ ਆਪਣੀਆਂ ਹੱਕ ਹੱਕੀ ਮੰਗਾਂ ਲਈ ਸ਼ਹੀਦ ਹੋਣਾ ਠੀਕ ਆ ਸਾਨੂੰ ਭਾਈ ਸਰ ਕੀ ਨਾਮ ਆ ਆਪਣਾ ਅਰਿਜੰਦਰ ਸਿੰਘ ਕੋਟਨਾਚ ਜਰਨਲ ਸਕੱਤਰ ਪੰਜਾਬ ਪੀਕੇਜੂ ਰਾਜਵਾਲ ਸਰ ਜੀ ਪ੍ਰੋਟੈਸਟ ਕਿੱਥੇ ਜਾ ਰਹੇ ਆ ਸਰ ਕੀ ਕਾਰਨ ਆ ਉਹਦਾ ਇਹ ਜਿਹੜਾ ਭਾਰਤ ਬੰਦ ਕਰਿਆ ਜੀ ਇਸ ਸਕੈਮ ਦੇ ਕਾਲ ਤੇ ਇਹ ਅੱਜ ਸਾਰੇ ਭਾਰਤ ਦੇ ਵਿੱਚ ਦੁਕਾਨਾਂ ਵੀ ਰੋਡਾਂ ਵੀ ਜਾਮ ਕਰੀਆਂ ਨੇ ਤੇ ਸਾਰੇ ਜਿਹੜੇ ਬਾਰਕ ਨੇ ਉਹ ਇਸ ਸਕੈਮ ਨੂੰ ਸਹਾਇਤਾ ਦੇ ਰਹੇ ਨੇ ਹਰ ਤਰ੍ਹਾਂ ਦਾ ਦੁਕਾਨਦਾਰ ਆਪਣੇ ਤੌਰ ਤੇ ਆਪਣੀ ਦੁਕਾਨਾਂ ਬੰਦ ਕਰੀ ਨੇ ਇਸੇ ਤਰ੍ਹਾਂ ਗੱਡੀਆਂ ਸਾਰੀਆਂ ਸੜਕਾਂ ਜਾਮ ਨੇ ਤੇ ਇਹ ਜਿਹੜੀਆਂ ਕਿਸਾਨੀ ਮੰਗਾਂ ਉੱਥੇ ਦਿੱਲੀ ਅੰਦੋਲਨ ਦੇ ਦੌਰਾਨ ਸਰਕਾਰ ਨੇ ਕੁਝ ਲਿਖਤੀ ਵਾਅਦੇ ਕਰੇ ਸੀਗੇ ਜਿਹੜੇ ਤਿੰਨ ਕਾਲੇ ਕਾਨੂੰਨ ਸੀਗੇ ਇਹ ਉਸੇ ਟਾਈਮ ਉਹਨਾਂ ਨੇ ਵਾਪਸ ਲੈ ਲਈ ਸੀ ਜਿਹੜੇ ਬਾਕੀ ਮੰਗਾਂ ਸੀਗੀਆਂ ਜਿਵੇਂ ਐਮਐਸਪੀ ਤੇ ਕਾਨੂੰਨੀ ਗਰੰਟੀ ਜਾਂ 2020 ਜਿਹੜਾ ਬਿਜਲੀ ਬਿੱਲ ਸੀਗਾ ਉਹ ਵਾਪਸ ਲੈਣ ਦੀ ਗੱਲ ਸੀ ਜਾਂ ਜਿਹੜਾ ਪ੍ਰਦੂਸ਼ਣ ਦਾ ਦੇ ਲੈਣਾ ਲੈਂਦਾ ਸੀਗਾ ਉਹਦੇ ਵਿੱਚੋਂ ਖੇਤੀ ਸੱਕਤ ਜਿਹੜਾ ਬਾਹਰ ਰੱਖਣ ਦੀ ਗੱਲ ਸੀਗੀ ਤੇ ਇਸੇ ਤਰ੍ਹਾਂ ਲਖੀਮਪੁਰ ਖੀਰੀ ਦੇ ਵਿੱਚ ਜੋ ਕਾਂਡ ਵਾਪਰਿਆ ਸੀ ਉਹਦਾ ਇਨਸਾਫ ਦੇਣ ਦੀ ਗੱਲ ਸੀ ਤੇ ਇਸੇ ਤਰ੍ਹਾਂ ਜਿਹੜੇ ਕਿਸਾਨ ਉੱਥੇ ਸ਼ਹੀਦ ਹੋਏ ਸੀ ਮੋਰਚੇ ਦੇ ਵਿੱਚ ਉਹਨਾਂ ਦੇ ਪਰਿਵਾਰਾਂ ਨੂੰ ਮੁਆਵਜ਼ਾ ਤੇ ਉਹਨਾਂ ਦੇ ਇੱਕ ਚੀਜ਼ ਨੂੰ ਸਰਕਾਰੀ ਨੌਕਰੀ ਦੇਣ ਦਾ ਵਾਅਦਾ ਕਰਿਆ ਸੀਗਾ ਪਰ ਜਦੋਂ ਤੋਂ ਉਥੋਂ ਮੋਰਚਾ ਜਿੱਤ ਕੇ ਅਸੀਂ ਆਏ ਆ ਉਹ ਸਰਕਾਰ ਦੀਆਂ ਜਿਹੜੀਆਂ ਲਿਖਤੀ ਵਾਅਦੇ ਕਰੇ ਹੋ ਸੀਗੇ ਉਹ ਜਿਉਂ ਦੀ ਤਿਉਂ ਕਾਇਮ ਨੇ ਕੋਈ ਇਹਨਾਂ ਨੇ ਕੋਈ ਮੰਗ ਪੂਰੀ ਨਹੀਂ ਕਰੀ ਕੋਈ ਕਾਰਵਾਈ ਨਹੀਂ ਕਰੀ ਉਹ ਸਾਰੀਆਂ ਜਿਹੜੇ ਮੰਗਾਂ ਸੀਗੀਆਂ ਉਹ ਤੋਂ ਹੀ ਮੁਕਰ ਗਈ ਸਰਕਾਰ ਤੇ ਉਸ ਕਰਕੇ ਸਾਨੂੰ ਇਹ ਦੁਬਾਰਾ ਇਦਾਂ ਦੇ ਇਹ ਸੰਘਰਸ਼ ਕਰਨੇ ਪੈ ਰਹੇ ਨੇ ਇਹ ਸਰ ਕਿੰਨੇ ਤੋਂ ਕਿੰਨੇ ਵਜੇ ਤੱਕ ਕਰ ਰਹੇ ਹੋ ਜਾਮ ਲਾ ਰਹੇ ਹੋ ਇਹ ਜੀ ਦੁਕਾਨਾਂ तकरीबन ਬੰਦੇ ਨੇ ਸਵੇਰ ਦੇ ਇਹ ਜਿਹੜਾ ਚੱਕਾ ਜਾਮ ਆ ਇਹ 12 ਵਜੇ ਤੋਂ 4 ਵਜੇ ਤੱਕ ਇਹ ਕੀਤਾ ਜਾ ਰਿਹਾ ਹੈ ਇਹਦੇ ਵਿੱਚ ਕੀ ਕੀ ਬੰਦ ਕਰਵਾਇਆ ਗਿਆ ਇਹਦੇ ਵਿੱਚ ਸਾਰੀਆਂ ਜਿਹੜੀਆਂ ਗੱਡੀਆਂ ਮੋਟਰਾਂ ਨੇ ਉਹ ਬੰਦ ਨੇ ਜਿਹੜੇ ਇਹਦੇ ਵਿੱਚ ਐਮਰਜੈਂਸੀ ਸੁਭਾਅ ਵਾਲੀਆਂ ਜਿਹੜੀਆਂ ਜਿਵੇਂ ਫਾਇਰ ਵਰਕ ਜਿਹੜਾ ਐਂਬੂਲੈਂਸ ਆ ਜਾਂ ਕਿਸੇ ਬੱਚਿਆਂ ਦੇ ਪੀਪਰ ਨੇ ਜਾਂ ਕੋਈ 에어ਪੋਰਟ ਤੇ ਜਾ ਰਿਹਾ ਜਾਂ ਕੋਈ ਬਰਾਤ ਜਾ ਰਹੀ ਆ ਇਸੇ ਤਰ੍ਹਾਂ ਜਿਹੜੀਆਂ ਐਮਰਜੈਂਸੀ ਸੁਭਾਵਾਂ ਨੇ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਲੰਘਾਇਆ ਜਾ ਰਿਹਾ ਜਿਵੇਂ ਤੁਸੀਂ ਦੇਖਿਆ ਹੁਣੇ ਥੋੜਾ ਚਿਰ ਹੋਇਆ ਇੱਕ ਵਿਆਹ ਵਾਲੀ ਵਾਸ ਆ ਗਈ ਉਹਨਾਂ ਨੇ ਆ ਕੇ ਸਾਨੂੰ ਦੱਸਿਆ ਕਾਰ ਦਿਖਾ ਕੇ ਅਸੀਂ ਬਰਾਤ ਚੱਲੇ ਆ ਉਹਨਾਂ ਨੂੰ ਫਿਰ ਟਰੈਕਟਰ ਪਿੱਛੇ ਕਰਕੇ ਅਸੀਂ ਉਹਨਾਂ ਨੂੰ ਲੰਘਾਇਆ ਜੇ ਸਰਕਾਰ ਤੋਂ ਨਹੀਂ ਮੰਗਾ ਨਹੀਂ ਮੰਗੀ ਤਾਂ ਉਸ ਤੋਂ ਅਗਲਾ ਸਟੈਪ ਕੀ ਹੋਗਾ ਜੇ ਸਰਕਾਰ ਨਹੀਂ ਮੰਗਾ ਮੰਨਦੀ ਤਾਂ ਅਸੀਂ ਜਿਵੇਂ 18 ਤਰੀਕ ਨੂੰ ਇਸ ਕੈਮ ਦੀ ਫੇਰ ਮੀਟਿੰਗ ਹੋ ਰਹੀ ਹੈ ਉਹਦੇ ਵਿੱਚ ਅਸੀਂ ਕੋਈ ਤਕੜਾ ਸੰਘਰਸ਼ ਦਾ ਐਲਾਨ ਕਰਾਂਗੇ ਕਿਵੇਂ ਸਰ ਬਾਰ-ਬਾਰ ਮੰਤਰੀਆਂ ਨਾਲ ਮੈਟਕਾ ਹੋ ਰਹੀਆਂ ਨੇ ਪਰ ਉਹਦਾ ਕੋਈ ਸਿੱਟਾ ਨਹੀਂ ਨਿਕਲ ਰਿਹਾ ਉਹਨਾਂ ਕਾਰਨ ਕੀ ਹੈ ਉਹ ਦੇਖੋ ਜੀ ਸਰਕਾਰ ਬੇਈਮਾਨ ਆ ਕੋਈ ਐਵੇਂ ਦਿਖਾਵੇ ਵਾਸਤੇ ਬੁਲਾ ਲੈਂਦੀ ਆ ਬੁਲਾ ਕੇ ਮੀਟਿੰਗਾਂ ਕਰਦੀ ਆ ਪਰ ਉਹਤੇ ਅਮਲ ਕੋਈ ਨਹੀਂ ਕਰਦੀ ਜੀ ਭਾਈ ਸਰ ਕੀ ਨਾਮ ਆਕਰਨਾਲ ਸਿੰਘ ਗੁਗਲਾਹ ਆਲ ਇੰਡੀਆ ਸੰਯੁਕਤ ਕਿਸਾਨ ਸਭਾ ਦਾ ਕੌਮੀ ਜਨਰਲ ਸਖਤਰ ਰਸਤਾ ਤੇ ਪ੍ਰੋਟੈਸਟ ਕੀਤਾ ਜਾ ਰਿਹਾ ਸਰ ਕੀ ਹੈ ਇਹ ਪ੍ਰੋਟੈਸਟ ਆਲ ਇੰਡੀਆ ਜਿਹੜਾ ਸੰਯੁਕਤ ਕਿਸਾਨ ਸਭਾ ਤੇ ਆਲ ਇੰਡੀਆ ਟ੍ਰੇਡ ਯੂਨੀਅਨਾਂ ਦੇ ਸਾਂਝੇ ਸਦੇ ਤੇ ਅੱਜ ਗ੍ਰਾਮੀਣ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ ਸੀ ਜੋ ਕੇਂਦਰ ਸਰਕਾਰ ਨੇ ਕਿਸਾਨਾਂ ਦੇ ਖਿਲਾਫ ਕਾਲੇ ਕਾਨੂੰਨ ਬਣਾਏ ਸੀ ਉਹ ਕਾਨੂੰਨ ਤਾਂ ਰੱਦ ਕਰ ਦਿੱਤੇ ਗਏ ਪਰ ਐਮਐਸਪੀ ਦਾ ਗਰੰਟੀ ਕਾਨੂੰਨ ਬਣਾਉਣ ਦਾ ਵਾਅਦਾ ਕੀਤਾ ਸੀ ਅਤੇ ਜਿਹੜੇ 700 ਕਿਸਾਨ ਅੰਦੋਲਨ ਦੇ ਦੌਰਾਨ ਸ਼ਹੀਦ ਹੋਏ ਉਹਨਾਂ ਦੇ ਪਰਿਵਾਰ ਨੂੰ ਨੌਕਰੀ ਤੇ ਜੋਪੀ ਦੇਣ ਦਾ ਜੋ ਸਾਡੇ ਨੌਜਵਾਨ ਮਾਰੇ ਗਏ ਸੰਘਰਸ਼ ਦੇ ਦੌਰਾਨ ਉਹਨਾਂ ਨੂੰ ਇਨਸਾਫ ਨਹੀਂ ਦਿੱਤਾ ਗਿਆ ਅਤੇ ਮਜ਼ਦੂਰਾਂ ਦੇ ਖਿਲਾਫ ਚਾਰ ਕੋਟ ਬਿੱਲ ਲਿਆ ਕੇ ਮਜ਼ਦੂਰਾਂ ਦਾ ਜਿਹੜੇ ਹੱਕ ਨੇ ਕੇਂਦਰ ਸਰਕਾਰ ਨੇ ਮਾਰੇ ਆ ਉਸੇ ਤਰ੍ਹਾਂ ਡਰਾਈਵਰ ਭਾਈਚਾਰਾ ਅਤੇ ਸਾਰੀਆਂ ਕਿਰਤੀ ਕਿਸਾਨ ਜਿਹੜੇ ਹੱਕ ਨੇ ਉਹ ਕੇਂਦਰ ਸਰਕਾਰ ਵੱਲੋਂ ਮਾਰੇ ਜਾ ਰਹੇ ਨੇ ਉਹਨਾਂ ਦੀ ਹੱਕਾਂ ਦੀ ਰਾਖੀ ਦੇ ਲਈ ਅਤੇ ਕੇਂਦਰ ਸਰਕਾਰ ਦੀ ਵਾਦਾ ਖਿਲਾਫੀ ਦੇ ਖਿਲਾਫ ਅੱਜ ਦਾ ਜਿਹੜਾ ਨੰਦੋਲਾਣਾ ਉਹ ਸੰਯੁਕਤ ਕਿਸਾਨ ਮੋਰਚਾ ਤੇ ਆਲ ਇੰਡੀਆ ਟਰੇਡ ਯੂਨੀਅਨ ਵੱਲੋਂ ਸਾਂਝਾ ਮੋਰਚੇ ਦਾ ਸੱਦੇ ਤੇ ਕੀਤਾ ਜਾ ਰਿਹਾ ਜੇ ਸਰਕਾਰ ਥੋੜੀ ਅਪੰਗਾ ਨਹੀਂ ਮੰਨਦੀ ਤਾਂ ਉਸ ਤੋਂ ਬਾਅਦ ਲਾਸਟ ਸਟੈਪ ਕੀ ਅਗਲਾ ਅਸੀਂ 18 ਤਰੀਕ ਨੂੰ ਸੰਯੁਕਤ ਕਿਸਾਨ ਮੋਰਚੇ ਦੀ ਜਿਹੜੀ ਮੀਟਿੰਗ ਹੈ ਉਹ ਮੀਟਿੰਗ ਦੇ ਵਿੱਚ ਅਸੀਂ ਤੈਅ ਕਰਾਂਗੇ ਕਿ ਅਗਲਾ ਸੰਘਰਸ਼ ਦੀ ਰੂਪਰੇਖਾ ਜਿਹੜੀ ਹੈ ਉਹ ਕੀ ਹੋਵੇਗੀ ਇਹ ਕਿੰਨੇ ਤੋਂ ਕਿੰਨੇ ਵਜੇ ਤੱਕ ਇਹ ਪ੍ਰੋਟੈਸਟ ਕੀਤਾ ਜਾ ਰਿਹਾ ਅੱਜ ਇਹ ਪ੍ਰੋਟੈਸਟ ਅੱਜ 11 ਵਜੇ ਤੋਂ 6 ਵਜੇ ਤੱਕ ਦਾ ਟਾਈਮ ਹੈ ਆਈ ਸਰ ਕੀ ਨਾਮ ਆਪ ਦਾ ਮੇਰਾ ਨਾਮ ਜਗਦੇਵ ਸਿੰਘ ਪ੍ਰੈਸ ਸਕੱਤਰ ਲੋਕ ਸੰਘਰਸ਼ ਕਮੇਟੀ ਇਲਾਕਾ ਖੰਨਾ ਅੱਜ ਅਸੀਂ ਜੋ ਹਿੰਦੁਸਤਾਨ ਦੀਆਂ ਟ੍ਰੇਡ ਯੂਨੀਅਨਾਂ ਵੱਲੋਂ ਤੇ ਕਿਸਾਨ ਯੂਨੀਅਨਾਂ ਵੱਲੋਂ ਭਾਰਤ ਬੰਦ ਦਾ ਸੱਦਾ ਤੇ ਟ੍ਰੇਡ ਯੂਨੀਅਨਾਂ ਵੱਲੋਂ ਹੜਤਾਲ ਦਾ ਸੱਦਾ ਦਿੱਤਾ ਗਿਆ ਉਸ ਦੀ ਲੋਕ ਸੰਘਰਸ਼ ਕਮੇਟੀ ਵੱਲੋਂ ਪੂਰੀ ਹਮਾਇਤ ਕਰਦੇ ਹੋਏ ਇਸ ਤੋਂ ਪਹਿਲਾਂ ਅਸੀਂ ਸਿਟੀ ਬੰਦ ਦਫ਼ਤਰ ਦੇ ਅੱਗੇ ਆਪਾਂ ਕੱਠ ਮਾਰ ਕੇ ਉੱਥੇ ਰੈਲੀ ਮਜਾਰਾ ਕਰਕੇ ਅਰਥੀਕ ਸਰਕਾਰ ਦੀ ਅਰਥੀ ਨੂੰ ਲਾਂਬੂ ਲਾ ਕੇ ਇੱਥੇ ਪਹੁੰਚੇ ਆ ਇੱਥੇ ਅਸੀਂ ਜਿਹੜੀਆਂ ਕਿਸਾਨ ਜਥੇਬੰਦੀਆਂ ਨੇ ਉਹਨਾਂ ਨੇ ਭਾਰਤ ਬੰਦ ਦਾ ਸੱਦਾ ਦਿੱਤਾ ਹੈ ਉਹਨਾਂ ਦਾ ਸਮਰਥਨ ਕਰਦੇ ਆਂ ਤੇ ਨਾਲ ਦੀ ਨਾਲ ਸਰਕਾਰ ਤੋਂ ਕੇਂਦਰ ਦੀ ਸਰਕਾਰ ਤੋਂ ਮੰਗ ਕਰਦੇ ਆਂ ਕਿ ਕਾਰਪੋਰੇਟ ਘਰਾਣਿਆਂ ਨੂੰ ਤੇ ਨਿੱਜੀਕਰਨ ਦੀ ਨੀਤੀ ਨੂੰ ਜਿਹੜਾ ਬੰਦ ਕੀਤਾ ਜਾਵੇ ਕਾਰਪੋਰੇਟ ਘਰਾਣਿਆਂ ਨੂੰ ਹਿੰਦੁਸਤਾਨ ਵਿੱਚੋਂ ਦਫਾ ਕੀਤਾ ਜਾਵੇ ਉਹਨਾਂ ਨੂੰ ਹਿੰਦੁਸਤਾਨ ਦੇ ਅੰਦਰ ਨਾ ਰੱਖਿਆ ਜਾਵੇ ਤੇ ਜਿਹੜੀਆਂ ਲੋਕਾਂ ਨੂੰ ਮਜ਼ਦੂਰਾਂ ਨੂੰ ਸਮੁੱਚਿਆਂ ਨੂੰ ਰੋਜ਼ਗਾਰ ਦਾ ਪ੍ਰਬੰਧ ਕੀਤਾ ਜਾਵੇ ਕਿਸਾਨਾਂ ਦੀਆਂ ਫਸਲਾਂ ਦੇ ਬਾਜ਼ਵ ਰੇਟ ਦਿੱਤੇ ਜਾਣ ਮਲਾਜ਼ਮਾਂ ਦੇ ਵਿੱਚ ਪੱਕੀ ਭਰਤੀ ਕੀਤੀ ਜਾਵੇ ਤੇ ਨਿੱਜੀ ਕਰਨ ਦੀਆਂ ਨੀਤੀਆਂ ਨੂੰ ਬੰਦ ਕੀਤਾ ਜਾਵੇ ਜੋ ਬਾਰਡਰ ਪੰਜਾਬ ਦੇ ਬਾਰਡਰ ਦੇ ਉੱਪਰ ਅੱਜ ਕਿਸਾਨ ਬੈਠੇ ਨੇ ਦਿੱਲੀ ਵੱਲ ਕੂਚ ਕਰਨ ਵਾਸਤੇ ਉਹਨਾਂ ਕਿਸਾਨਾਂ ਦੀ ਹਮਾਇਤ ਵੀ ਅਸੀਂ ਕਰਦੇ ਆਂ ਤੇ ਨਾਲ ਦੀ ਨਾਲ ਸਰਕਾਰ ਤੋਂ ਮੰਗ ਕਰਦੇ ਆਂ ਕਿ ਉਹਨਾਂ ਦੀਆਂ ਬਾਜ਼ਵ ਮੰਗਾ ਐਮਐਸਪੀ ਜਾਤ ਪੁਲਿਸ ਕੇਸ ਜਿਹੜੇ ਬਣੇ ਹੋਏ ਨੇ ਹੋਰ ਅਨੇਕਾਂ ਮੰਗਾ ਨੇ ਉਹ ਜਿਹੜੀਆਂ ਨੇ ਉਹਨਾਂ ਦੀਆਂ ਪ੍ਰਵਾਨ ਕੀਤੀਆਂ ਜਾਣ ਉਹਨਾਂ ਨੂੰ ਦਿੱਲੀ ਜਾਣ ਦਾ ਰਸਤਾ ਦਿੱਤਾ ਜਾਵੇ ਤੇ ਜਿਹੜੀਆਂ ਸਮੂਚੀਆਂ ਸੰਯੁਕਤ ਨੁਕਸਾਨ ਮੋਰਚਾ ਅੱਜ ਆਪਣੀਆਂ ਮੰਗਾਂ ਲੈ ਕੇ ਇੱਥੇ ਜਿਹੜਾ ਬੰਦ ਕਰ ਰਿਹਾ ਹੈ ਚਾਹੇ ਉਹ ਐਮਐਸਪੀ ਹੈ ਚਾਹੇ ਲਖੀਂਪੁਰ ਪੁਰੀ ਦੇ ਕੇਸ ਨੇ ਚਾਹੇ ਜਿਹੜਾ ਉਹਨਾਂ ਦੀਆਂ ਹੋਰ ਫਸਲਾਂ ਦੇ ਰੇਟ ਨੇ ਤੇ ਜਿਹੜੇ ਉਹਨਾਂ ਨੂੰ ਮੁਆਵਜ਼ੇ ਨੇ ਜਿਹੜੀਆਂ ਫਸਲਾਂ ਸੁੰਡੀ ਨੇ ਖਾਧੀਆਂ ਨੇ ਹੜ੍ਹਾਂ ਦੇ ਨਾਲ ਮਰੀਆਂ ਨੇ ਹੋਰ ਸਾਰੀਆਂ अनेका ਮੰਗਾਂ ਨੂੰ ਲੈ ਕੇ ਉਹਨਾਂ ਸਾਰੀਆਂ ਮੰਗਾਂ ਦਾ ਸਮਰਥਨ ਕਰਦੇ ਹੋਏ ਅਸੀਂ ਉਹਨਾਂ ਦੇ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਣ ਵਾਸਤੇ ਆਏ ਆ ਤੇ ਇਸ ਲਈ ਲੋਕ ਸ਼ਿਕਾਇਤ ਕਮੇਟੀ ਇਲਾਕਾ ਖੰਨਾ ਖੰਨਾ ਨਿਵਾਸੀਆਂ ਨੂੰ ਜਿੱਥੇ ਅਪੀਲ ਕਰਦੀ ਹੈ ਕਿ ਅੱਜ ਦਾ ਬੰਦ ਪੂਰਾ ਜੋ ਜਿਹੜਾ ਜੋਰ ਸ਼ੋਰ ਨਾਲ ਕੀਤਾ ਹੋਇਆ ਅਸੀਂ ਉਹਨਾਂ ਦੇ ਧੰਨਵਾਦੀ ਆ ਤੇ ਨਾਲ ਦੀ ਨਾਲ ਆਹ ਜਿਹੜੇ ਮਜ਼ਦੂਰ ਮੁਲਾਜ਼ਮ ਕਿਸਾਨ ਹਰਤਾ ਕਰਕੇ ਅੱਜ ਦੇ ਇਕੱਠ ਦੇ ਵਿੱਚ ਆਏ ਨੇ ਅਸੀਂ ਕਿਸਾਨਾਂ ਨੂੰ ਵੀ ਬੇਨਤੀ ਕਰਾਂਗੇ ਕਿ ਇਹਨਾਂ ਦੇ ਨਾਲ ਜਦੋਂ ਇਹਨਾਂ ਦੀਆਂ ਮੰਗਾਂ ਹੁੰਦੀਆਂ ਨੇ ਨਿੱਜੀ ਕਰਨ ਦੀ ਨੀਤੀ ਆਉਂਦੀ ਹੈ ਤਾਂ ਉਸ ਦੇ ਵਿੱਚ ਵੀ ਪੂਰਾ ਸਮਰਥਨ ਕੀਤਾ ਜਾਵੇ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਤਰਨਜੀਤ ਸਿੰਘ ਖੂਲੀ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਤੋਂ ਲੁਧਿਆਣਾ ਜ਼ਿਲ੍ਹੇ ਤੋਂ ਮੀਤ ਪ੍ਰਧਾਨ ਇਸ ਵਾਰ ਕੋਈ ਗੈਰਮੀ ਨਜ਼ਰ ਆ ਰਹੀ ਹੈ ਕਸਾ ਜੋਰੇ ਪ੍ਰੋਟੈਸਟ ਕੀਤਾ ਜਾ ਰਿਹਾ ਹੈ ਕੀ ਹੈ ਸਰ ਇਹ ਪ੍ਰੋਟੈਸਟ ਐਸਕੇਮ ਦੇ ਸੱਦੇ ਤੇ ਅਸੀਂ ਅੱਜ ਇਕੱਠੇ ਹੋਇਆ। ਇਹ ਐਸਕੇਮ ਨੇ ਭਾਰਤ ਬੰਦ ਦਾ ਸੱਦਾ ਦਿੱਤਾ। ਜਿਹੜਾ ਸਰਕਾਰ ਦੀਆਂ ਨਿਜੀਕਰਨ ਦੀਆਂ ਨੀਤੀਆਂ ਨੇ ਸਰਕਾਰੀ ਅਦਾਰਿਆਂ ਦਾ ਨਿਜੀਕਰਨ ਕੀਤਾ ਜਾ ਰਿਹਾ। ਸੈਂਕੜੇ ਮਜ਼ਦੂਰਾਂ ਨੂੰ ਵਿਹਲਾ ਕੀਤਾ ਜਾ ਰਿਹਾ। ਉਹਨਾਂ ਨੂੰ ਸੜਕਾਂ ਤੇ ਰੁਲਣ ਲਈ ਮਜਬੂਰ ਕੀਤਾ ਜਾ ਰਿਹਾ। ਖੇਤੀ ਸੈਕਟਰ ਦਾ ਨਿਜੀਕਰਨ ਕਰ ਰਹੇ ਨੇ। ਫੈਕਟਰੀਆਂ ਨੂੰ 에ਰਪੋਰਟਾਂ ਨੂੰ ਬੱਸ ਅੱਡਿਆਂ ਨੂੰ ਪ੍ਰਾਈਵੇਟ ਕਰ ਰਹੇ ਨੇ। ਇਹ ਸਾਰੇ ਕਸੇ ਦੇ ਖਿਲਾਫ ਇਦੋਂ ਉੱਤੇ ਦੀ ਐਮਐਸਪੀ ਦੀ ਸਾਡੀ ਲੜਾਈ ਚੱਲਦੀ ਆ ਤੇ ਬਾਡਰਾਂ ਦੇ ਉੱਪਰ ਕਿਸਾਨਾਂ ਨੂੰ ਦਿੱਲੀ ਵੱਲੋਂ ਕੂਚ ਨਹੀਂ ਕਰਨ ਦਿੱਤਾ ਜਾ ਰਿਹਾ ਉਹਨਾਂ ਦੇ ਸਮਰਥਨ ਦੇ ਵਿੱਚ ਅਸੀਂ ਕਿਸਾਨਾਂ ਦੇ ਅੱਜ ਅਸੀਂ ਇਹ ਭਾਰਤ ਬੰਦ ਕੀਤਾ ਵੱਖ-ਵੱਖ ਵਰਗਾਂ ਤੋਂ ਤੁਸੀਂ ਦੇਖ ਰਹੇ ਹੋ ਸਾਡੇ ਨਾਲ ਇੱਥੇ ਸਾਡੇ ਲੇਬਰ ਯੂਨੀਅਨਾਂ ਵੀ ਨਾਲ ਬੈਠੀਆਂ ਨੇ ਟ੍ਰੇਡ ਯੂਨੀਅਨਾਂ ਵੀ ਸਾਡੇ ਨਾਲ ਬੈਠੀਆਂ ਨੇ ਕੱਚੇ ਮੁਲਾਜ਼ਮ ਵੀ ਸਾਡੇ ਨਾਲ ਬੈਠੇ ਨੇ ਤੇ ਜਿੰਨੀਆਂ ਇੱਥੇ ਕਿਸਾਨ ਜਥੇਬੰਦੀਆਂ ਕੰਮ ਕਰਦੀਆਂ ਨੇ ਉਹ ਸਾਰੇ ਇੱਥੇ ਪਹੁੰਚੇ ਹੋਏ ਨੇ ਉਹ ਕਿਉਂ ਪਹੁੰਚੇ ਹੋਏ ਨੇ ਇੱਥੇ ਅੰਗਣਵੜੀ ਵਾਲੇ ਵੀ ਫਿਰਦੇ ਨੇ ਆਸਾ ਵਰਕਰਾਂ ਵੀ ਆਈਆਂ ਹੋਈਆਂ ਨੇ ਉਹ ਕਿਉਂ ਪਹੁੰਚੇ ਹੋਏ ਨੇ ਨਿਜੀਕਰਨ ਦੀਆਂ ਨੀਤੀਆਂ ਦਾ ਸੇਕ ਇਹ ਸਾਰਿਆਂ ਨੂੰ ਲੱਗਿਆ ਹੋਇਆ ਇਹ ਤਾਂ ਨੇ ਵੀ ਇਹਨਾਂ ਨੂੰ ਅਸੀਂ ਥੱਲ ਪਾਈਏ ਨਿਜੀਕਰਨ ਨੂੰ ਤਾਂ ਸਰਕਾਰ ਕਿੱਧਰ ਨੂੰ ਵੱਧ ਰਹੀ ਆ ਵੀ ਜਿੰਨਾ ਕੁਸ ਹੈਗਾ ਦੇਸ਼ ਦੇ ਵਿੱਚ ਸਾਰਾ ਨਿਜੀ ਸੈਕਟਰ ਨੂੰ ਦੇ ਦਿਓ ਅਮਬਾਨੀਆਂ ਅਡਾਨੀਆਂ ਨੂੰ ਦੇ ਦਿਓ ਲੋਕਾਂ ਨੂੰ ਮਰਨ ਤੋਂ ਭੁੱਖੇ ਲੋਕਾਂ ਨੂੰ ਠੁੱਠੇ ਮੰਗਦੇ ਫਿਰਨ ਚੱਕੀ ਲੋਕਾਂ ਨੂੰ ਫ੍ਰੀ ਦੀਆਂ ਚੀਜ਼ਾਂ ਤੇ ਖਿਜਾਇਓ ਇਹਨਾਂ ਦੇ ਖਿਲਾਫ ਅਸੀਂ ਅੱਜ ਇਹ ਭਾਰਤ ਬੰਦ ਕੀਤਾ ਤੇ ਸਾਨੂੰ ਵਧੀਆ ਲੋਕਾਂ ਦਾ ਸਮਰਥਨ ਵੀ ਮਿਲ ਰਿਹਾ ਜਿਵੇਂ ਸਰ ਬਾਰ-ਬਾਰ ਮੰਤਰੀਆਂ ਨਾਲ ਬੈਠਕਾਂ ਹੋ ਰਹੀਆਂ ਨੇ ਪਰ ਉਹਦਾ ਕੋਈ ਸਿੱਟਾ ਨਹੀਂ ਨਿਕਲ ਰਿਹਾ ਉਹਦਾ ਕੀ ਕਰਨਾ ਸਿੱਟਾ ਇਹਦਾ ਜੀ ਐਡੀ ਛੇਤੀ ਆਪਾਂ ਆਸ ਨਾ ਰੱਖੀਏ ਵੀ ਇਹ ਸਿੱਟਾ ਨਿਕਲੂ ਜੇ ਆਪਾਂ ਕਹੀਏ ਵੀ ਇਹ ਛੋਟੀ ਜਿਹੀ ਲੜਾਈ ਆ 2 ਦਿਨ ਦੇ ਵਿੱਚ ਅਸੀਂ ਜਿੱਤ ਕੇ ਆ ਜਾਾਂਗੇ ਇਹ 2 ਦਿਨ ਵਾਲੀ ਲੜਾਈ ਹੈ ਨਹੀਂ ਇਹ ਅੱਗੇ ਵੀ ਆਪਾਂ ਦੇਖਿਆ 15-16 ਮੀਟਿੰਗਾਂ ਹੋਈਆਂ ਨੇ ਪਹਿਲਾਂ ਤਾਂ ਕਈ ਮੀਟਿੰਗਾਂ ਦੇ ਵਿੱਚ ਉਹਨਾਂ ਨੂੰ ਗੱਲ ਸਮਝਾਉਣੀ ਪੈਂਦੀ ਆ ਅਖੇ ਜੀ ਚਰਚਾ ਕਰ ਲੋ ਅਸੀਂ ਚਰਚਾ ਕਰਨ ਲਈ ਤਿਆਰ ਆ ਹੁਣ ਜਿਹੜਾ ਬੈਠਾ ਨਹੀਂ ਦਿਖਿਆ ਉਹ ਖੜਾ ਕੋਈ ਜ਼ਿਆਦਾ ਦੇਖੂਗਾ ਸਾਰੀ ਗੱਲ ਤਾਂ ਉਹਨਾਂ ਨੂੰ ਪਤਾ ਇਹ ਨਹੀਂ ਹੈ ਉਹਨਾਂ ਨੂੰ ਗੱਲ ਸਮਝਾਉਣ ਦੀ ਲੋੜ ਆ ਉਹਨਾਂ ਨੂੰ ਸਾਰਾ ਪਤਾ ਹੈ ਗੱਲਾਂ ਦੇ ਕੀ ਨਤੀਜੇ ਨਿਕਲਦੇ ਨੇ ਕਿਸਾਨ ਦੀਆਂ ਕੀ ਮਜਬੂਰੀਆਂ ਨੇ ਮਜ਼ਦੂਰਾਂ ਦੀਆਂ ਕੀ ਮਜਬੂਰੀਆਂ ਨੇ ਸਾਰੀ ਗੱਲ ਉਹਨਾਂ ਨੂੰ ਪਤਾ ਉਹ ਕੀ ਆ ਅੰਦੋਲਨ ਨੂੰ ਲੰਬਾ ਖਿੱਚ ਰਹੇ ਨੇ ਕਾ ਲੰਬਾ ਲੋਕ ਲੜ ਨਹੀਂ ਸਕਦੇ ਲੋਕ ਅੱਕ ਜਾਂਦੇ ਨੇ ਲੋਕ ਥੱਕ ਜਾਂਦੇ ਨੇ ਮੈਨੂੰ ਲੰਬਾ ਖਿੱਚੀ ਜਾਓ ਨੌਜਵਾਨਾਂ ਦੇ ਵਿੱਚ ਜੋਸ਼ ਅੱਜ ਹੈਗਾ ਜਿੰਨਾ ਕੋਈ ਲੜਾਈ ਲੰਬੀ ਚੱਲੂ ਜੋਸ਼ ਮੱਠਾ ਪੈਂਦਾ ਜਾਂਦਾ ਹੁੰਦਾ ਇਹ ਸਿਰਫ ਲੰਬਾ ਖਿੱਚ ਕੇ ਜੋਸ਼ ਮੱਠਾ ਪਾਉਣਾ ਚਾਹੁੰਦੇ ਨੇ ਪਰ ਉਹ ਇਹ ਨਹੀਂ ਜਾਣਦੇ ਪੰਜਾਬ ਆ ਇਹ ਲੰਬਾ ਲੜਦਾ ਆਜ਼ਾਦੀ ਦੀ ਲੜਾਈ ਅਸੀਂ 100 ਸਾਲ ਲੜੀਆ ਸਿੱਖ ਮਿਸਲਾਂ ਸਾਡੀਆਂ 70 80 ਸਾਲ ਲੜੇ ਨੇ ਤੇ ਬਾਅਦ ਦੇ ਵਿੱਚ ਉਹਨਾਂ ਨੇ ਖਾਲਸਾ ਰਾਜ ਕਾਇਮ ਕੀਤਾ ਇੱਥੇ ਵੀ ਆ ਅਸੀਂ ਅੱਕਣ ਵਾਲੇ ਨਹੀਂ ਅਸੀਂ ਥੱਕਣ ਵਾਲੇ ਨਹੀਂ ਹੈਗੇ ਅਸੀਂ ਉੱਥੇ ਲਗਾਤਾਰ ਲੜਾਂਗੇ ਕਿੰਨਾ ਚਿਰ ਮਰਜ਼ੀ ਬਿਠਾ ਕੇ ਰੱਖੋ ਸਾਡੇ ਨੌਜਵਾਨ ਉੱਥੇ ਲੜਨਗੇ ਤੇ ਜਿੱਤ ਕੇ ਵੀ ਆਉਣਗੇ ਜੇ ਸਰਕਾਰ ਤੋਂ ਨਹੀਂ ਆ ਨਹੀਂ ਮੰਗਾ ਮਾਰਨ ਤਾਂ ਉਸ ਤੋਂ ਅਗਲਾ ਸਟੈਪ ਤੁਹਾਡਾ ਕੀ ਹੋਊਗਾ ਅੱਗੇ ਸਟੈਪ ਜੀ ਜਿਹੜਾ ਵੀ ਐਸਕੇਮ ਫੈਸਲਾ ਦੇਊਗੀ ਹਲੇ ਤਾਂ ਜਿਹੜਾ ਹੈ ਐਜੀਟੇਸ਼ਨ ਹੈ ਸ਼ੁਰੂ ਹੋਇਆ ਹਲੇ ਨੂੰ ਲਗਭਗ 2-3 ਦਿਨ ਹੋਏ ਨੇ ਚੱਲਦੇ ਨੂੰ ਹਲੇ ਇਹ ਦਿੱਲੀ ਦੇ ਬਾਡਰ ਵੀ ਕਿਸਾਨਾਂ ਦੇ ਟੁੱਟੇ ਨਹੀਂ ਹੈਗੇ ਉਹ ਤੋੜਨ ਦੀ ਕੋਸ਼ਿਸ਼ ਕਰ ਰਹੇ ਨੇ ਉਦੋਂ ਬਾਅਦ ਚ ਆਪਾਂ ਦਿੱਲੀ ਪਹੁੰਚਣਾ ਉੱਥੇ ਬੈਠ ਕੇ ਵਿਚਾਰਾਂ ਕਰਾਂਗੇ ਐਸਕੇਮ ਫੈਸਲਾ ਕਰੂਗਾ ਵੀ ਅੱਗੇ ਕਿਹੜਾ ਐਕਸ਼ਨ ਲੈਣ ਕੇ ਆਉਣਾ ਜਿਹੜਾ ਵੀ ਹੋਊਗਾ ਉਹ ਅਸੀਂ ਲਾਗੂ ਕਰਾਂਗੇ ਸਰ ਅੱਜ ਕਿੰਨੀ ਐਸੋਸ਼ਨਾਂ ਵੱਲੋਂ ਬੰਦ ਦੀ ਕਾਲ ਦਿੱਤੀ ਗਈ ਹੈ ਜਿੰਨੀਆਂ ਇੱਥੇ ਖੰਨੇਰੀ ਦੇ ਵਿੱਚ ਕੰਮ ਕਰਦੀਆਂ ਨੇ ਕਿਸਾਨ ਜਥੇਬੰਦੀਆਂ ਮਜ਼ਦੂਰ ਜਥੇਬੰਦੀਆਂ ਟ੍ਰੇਡ ਯੂਨੀਅਨਾਂ 베ਰਕਾ ਫੈਕਟਰੀ ਯੂਨੀਅਨ 베ਰਕਾ ਕੱਚੇ ਮਲਾਜ਼ਮਾਂ ਤੇ ਲੈਂਡਫੌਕਸ ਕੰਪਨੀ ਦੇ ਮੁਲਾਜ਼ਮ ਉਹ ਸਾਰੇ ਇੱਥੇ ਅੱਜ ਇਕੱਠੇ ਹੋਏ ਨੇ ਸਾਰਿਆਂ ਦੀ ਇੱਕੋ ਹੀ ਮੰਗ ਆ ਨਿਜੀਕਰਨ ਬੰਦ ਕਰੋ ਕਿਸਾਨਾਂ ਨੂੰ ਐਮਐਸਪੀ ਦਿਓ ਇਸ ਕਰਕੇ ਸਾਰੇ ਨਿਗਾਨਦਾਰਾਂ ਨੂੰ ਵੀ ਸਾਡੀ ਹਮਾਇਤ ਕਰਨੀ ਚਾਹੀਦੀ ਹੈ ਜਿਵੇਂ ਪਿਛਲੇ ਤੁਸੀਂ ਨੇ ਸੰਗਾਸ਼ਾ ਉਹਦੇ ਵਿੱਚ ਸਾਡੀ ਹਮਾਇਤ ਕੀਤੀ ਸੀ ਇੱਕ ਜਿਹੜਾ ਇਹ ਆਪਾਂ ਸੰਗਾਸ਼ਾ 'ਚ ਲਿਖਿਆ ਸਾਡੇ ਖਾਦਾਂ ਦੇ ਉੱਤੇ ਕਿਸਾਨ ਜਜੋ ਜ਼ਹਿਰ ਕਰਦੇ ਨੇ ਦਿੱਲੀ ਨੂੰ ਜਾਣ ਲਈ ਉਹਦੇ ਵਿੱਚ ਪਹਿਲਾ ਕਿਸਾਨ ਹੈ ਜਿਹੜਾ ਸ਼ਹੀਦੀ ਪਾ ਚੁੱਕਿਆ ਹੈ ਉਹਨੂੰ ਵੀ ਮੈਂ ਕਹਿੰਦਾ ਪ੍ਰਮਾਤਮਾ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ ਤੇ ਬਹੁਤ ਹੀ ਝੂਰਮ ਦੀ ਹੱਤਕਤੀ ਪਹਿਲਾਂ ਤਾਂ ਅਸੀਂ ਸਰਹੱਦਾਂ ਦੇ ਉੱਤੇ ਗਮਾਂਡੀ ਦੇਸ਼ਾਂ ਦੀਆਂ ਦੁਸ਼ਮਣਾਂ ਦੀਆਂ ਗੋਲੀਆਂ ਚੱਲਈਏ ਇੱਥੇ ਅੰਦਰ ਰਹਿ ਕੇ ਦੇਸ਼ ਦੇ ਵਿੱਚ ਹੁਣ ਅਸੀਂ ਇਹ ਜ਼ਾਲਮ ਸਰਕਾਰਾਂ ਦੀਆਂ ਗੋਲੀਆਂ ਚੱਲਈਏ ਤੁਹਾਡੇ ਸਾਹਮਣੇ ਆਹ ਸਾਡੇ ਗਮਾਂਡੀ ਕੌੜੀ ਪੰਜਾਬ ਫੌਜੀ ਵੀਰ ਉਹਨੇ ਦੱਸਿਆ ਹੀ ਆ ਕਿਵੇਂ ਉਹਦੀ ਲੱਤ ਦੇ ਵਿੱਚ ਗੋਲੀ ਚੱਲੀ ਆ ਲੱਗੀ ਆ ਕਿੰਨਾ ਦਰਦ ਉਹ ਸਹਨ ਕਰਦਾ ਕਿੰਨੇ ਉੱਥੇ ਸਾਡੇ ਨੌਜਵਾਨ ਕਿੰਨੇ ਬਜ਼ੁਰਗ ਜ਼ਖਮੀ ਹੋਏ ਨੇ ਕਿਸੇ ਦਾ ਛੇ ਨਹੀਂ ਕਰਦਾ ਆਪਣੇ ਪਰਿਵਾਰ ਚੋਛ ਕੇ ਜਾਣ ਨੂੰ ਕਿਸੇ ਦਾ ਛੇ ਨਹੀਂ ਕਰਦਾ ਨਜਾਇਜ਼ ਪੈਸਾ ਖਾਚਣ ਨੂੰ ਇਹ ਸਾਡੀ ਮਜਬੂਰੀ ਬਣ ਗਈ ਇਹ ਕਿਸਾਨਾਂ ਦੀ ਮਜਬੂਰੀ ਹੈ ਤਾ ਕਰਕੇ ਇਹ ਆਪਣੇ ਘਰਵਾਰ ਛੱਡ ਕੇ ਆਪਣੇ ਬੱਚੇ ਛੱਡ ਕੇ ਤਾ ਫੱਡੀਆਂ ਸਰਹਦਾਂ ਦੇ ਨਾਲ ਰਹਿੰਦੇ ਨੇ ਕਾਹਦੇ ਹਰਤਾਂ ਦੇ ਰਹਿੰਦੇ ਨੇ ਮੈਂ ਤਾਂ ਹੋਰ ਧਰਕੇ ਨੂੰ ਵੀ ਚਾਹੇ ਉਹ ਲਾਠੀਗਰਾ ਚਾਹੇ ਕੋਈ ਦੁਕਾਨਦਾਰ ਚਾਹੇ ਕੋਈ ਹੋਰ ਭਰਾਏ ਉਹਨੂੰ ਵੀ ਸਾਡੀ ਹਮਾਇਤ ਦੇ ਵਿੱਚ ਉਤਰਨਾ ਚਾਹੀਦਾ ਮੈਂ ਫੇਰੇ ਮੁੱਢੀ ਦੁਕਾਨਾਂ ਵਿੱਚ ਪਾਈ ਉਧਰ ਜਿਹੜਾ ਆਹ ਬੈਂਟਰ ਉੱਪਰ ਨਾਲ ਚੋਣ ਹੋਣ ਲੱਗ ਗਈਵੇ ਤੇਰੀ ਸਪਾਰ ਆਈ ਵੀ ਚਾਹੀਦੀ ਜਿਹੜੀ ਨੂੰ ਕਹਿਣਾ ਹੈ ਅਗਲੀ ਵਾਰ ਸੋਚ 400 ਤੋਂ ਬਾਅਦ ਠੀਕ ਹੈ ਉਹ ਤਾਂ ਇੱਕ ਲੋਕ ਕਾਉਂਟਰ 'ਚ ਕਤਲ ਕਰਕੇ ਆਪਣੀ ਫਿਰਕਾਰ ਬਣਾਵੇ ਇੰਦਾਂ ਦੇ ਸੁਖੀ ਦੇਖ ਲੋ ਇਹ ਸਤਿਕਾਰਯੋਗ ਕਾਨੂੰਨ ਮਾੜਾ ਇਹਦਾ ਪਾਈ ਖੜਾ ਮੇਰਾ ਵੀਰ ਯਾਰ ਇਹਦਾ ਸਤਿਕਾਰਯੋਗ ਕਾਨੂੰਨ ਮਾੜਾ ਇਹਦਾ ਇੰਨਾ ਤੱਕ ਸਤਿਕਾਰ ਦੀ ਬਾਤ ਸੁਣਦੀ ਜੀ ਭਾਈਕਰ ਕੀ ਨਾਮ ਆਉਣਾ ਅਮਰਤਵ ਨੇਪਾਲ ਭਾਰਤੀ ਕਿਸਾਨ ਯੂਨੀਅਨ ਲਖੋੜ ਜ਼ਿਲ੍ਹਾ ਮੀਤਪੁਰਦਨ ਅੱਜ ਪ੍ਰੋਟੈਸਟ ਕੀਤਾ ਜਾ ਰਿਹਾ ਕੀ ਕਰਨ ਉਹ ਇਹਦਾ ਕਾਰਨ ਇਹ ਅੱਜ ਸੰਯੁਕਤ ਮੋਰਚੇ ਦੀ ਕਾਲ ਸੀ ਉਦੇ ਅਕੋਰਡਿੰਗ ਸਾਰੀਆਂ ਜਥੇਬੰਦੀਆਂ ਸਾਰਿਆਂ ਦੇ ਸਹਿਯੋਗ ਨਾਲ ਭਾਰਤ ਬੰਦ ਕੀਤਾ ਜਾ ਸਕਦਾ ਥੋੜੇ ਸਾਹਮਣੇ ਖੰਨੇ ਦਾ ਰੇਲਵੇ ਰੋਡ ਹੋਲਸੇਲ ਮਾਰਕੀਟ ਮਲੇਰ ਕੋਲਾ ਰੋਡ ਸੁਭਾਸ਼ ਵਿਯਾਰ ਸੁਨਿਆਰਾ ਬਾਜ਼ਾਰ ਤੋਂ ਲੈ ਕੇ ਟੋਟਲ ਸਾਰਾ ਬੰਦ ਹੈ ਤੇ ਸਭ ਤੋਂ ਵੱਡਾ ਸਹਿਯੋਗ ਸਾਨੂੰ ਅੱਜ ਟਰਾਂਸਪੋਰਟ ਨੇ ਦਿੱਤਾ ਪੀਆਰਟੀਸੀ ਪਨਵਸ ਪੈਪਸੂ ਤੇ ਟਰੱਕ ਤੇ ਫੋਰ ਵੀਲਰ ਇਹ ਸਵੇਰ ਤੋਂ ਪੂਰਨ ਮੁਕੰਮਲ ਤੌਰ ਤੇ ਬੰਦ ਦਾ ਸਹਿਯੋਗ ਹੈ ਇਹਨਾਂ ਦਾ ਤੇ ਸਾਰੇ ਬੰਦ ਸਰ ਕਿੰਨੇ ਵਜੇ ਬੰਦ ਇਹ 12 ਤੋਂ 4 ਦੀ ਕੋਲ ਹੈ ਤੇ 12 ਤੋਂ 4 ਤਾਂ ਮੁਕੰਮਲ ਬੰਦਾ ਬੰਦ ਵਜ ਸਵੇਰ ਦਾ ਜੋ ਸੰਪੂਰਨ ਹੋ ਚੁੱਕਿਆ ਪੂਰੀ ਰਿਪੋਰਟ ਆਪਕੇ ਨੇ ਤੁਸੀਂ ਆਪ ਚੈੱਕ ਕਰੋ ਤੁਹਾਡੇ ਮੀਡੀਆ ਲਈ ਪੂਰੇ ਬਾਜ਼ਾਰ ਬੰਦ ਨੇ ਬਸ ਆਪਾਂ ਨੂੰ ਕਿਸੇ ਖੇਦ ਦੀ ਲੋੜ ਆ ਕਿ ਕਿਸਾਨ ਮਜ਼ਦੂਰ ਇਕਤਾ ਜਿੰਦਾਬਾਦ ਕਿਸਾਨ ਮਜ਼ਦੂਰ ਇਕਤਾ ਜਿੰਦਾਬਾਦ ਕਿਸਾਨ ਮਜ਼ਦੂਰ ਇਕਤਾ ਜਿੰਦਾਬਾਦ ਕਿਸਾਨ ਮਜ਼ਦੂਰ ਇਕਤਾ ਜਿੰਦਾਬਾਦ हरो खोला सफ़र लाए करतार सिंध कटी उहो रखणो